ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਦੋ ਤਾਂ ਟੌਪ ਕੁਆਲਿਟੀ ਦੀਆਂ ਗਾਵਾਂ ਆ ਗਈਆਂ ਤੇ ਇੱਕ ਆ ਗਈ ਬਾਈ ਕੋਲੇ ਔਸਰ ਵੈੜ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਸੰਦੀਪ?
ਠੀਕ ਹੈ ਜੀ, ਵਧੀਆ ਬਾਈ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਰ ਪੂਰਾ ਵਧੀਆ ਜੀ।
ਤੇ ਰੇਟ ਫਿਰ ਪਹਿਲਾਂ ਵੀ ਜਾਇਜ਼ ਸੀ, ਰੇਟ ਅੱਜ ਵੀ ਉਵੇਂ ਹੋਣਗੇ?
ਜਮਾਂ ਜਾਇਜ਼ ਜੀ, ਖਿੱਚ ਕੇ ਰੱਖਾਂਗੇ ਬਾਈ। ਜਿਹੜੇ ਹਿਸਾਬ ਨਾਲ ਪਸ਼ੂ ਆ, ਲੋਕਾਂ ਦੇ ਹਿਸਾਬ ਨਾਲ 5000 ਤੋਂ 10,000 ਰੇਟ ਘੱਟ ਹੋ।
ਠੀਕ ਹੈ ਬਾਈ।
ਹਾਂ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਂ ਸੰਦੀਪ ਸਿੰਘ, ਪਿੰਡ ਕੁੱਸਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਬਾਈ ਬੱਧਨੀ ਕਲਾਂ ਸ਼ਹਿਰ ਰਹਿ ਗਿਆ, ਨਿਹਾਲ ਸਿੰਘ ਵਾਲਾ ਸ਼ਹਿਰ ਰਹਿ ਗਿਆ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
86996 71060।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਤੇ ਸੰਦੀਪ, ਪਹਿਲੇ ਨੰਬਰ ਤੇ ਜਿਹੜਾ ਬਾਈ ਨਗੀਨਾ ਆ ਗਿਆ, ਕਿਹੜਾ ਸੂਆ ਸੂਈ ਆ? ਤੇ ਪਹਿਲਾਂ ਤਾਂ ਇਹਦੀ ਬਰੀਡ ਦੱਸ, ਇਹ ਚੀਜ਼ ਕੀ ਆ ਗਈ?
ਦੂਜਾ ਸੂਆ ਬਾਈ। ਬਰੀਡ ਤਾਂ ਯਾਰ ਚਾਹੇ ਬੰਦਾ ਟੀਕਾ ਭਰਾ ਕੇ ਬੱਚੇ ਜਰਸੀ ਦੇ ਲੈ ਲੇ, ਚਾਹੇ HF ਦੇ ਲੈ ਲੇ, ਇਹ ਜਿਹੀ ਚੀਜ਼ ਆ ਗਈ।
ਚਾਹੇ ਲੈ ਲੈ ਐਚਐਫ ਦੇ। ਮੈਂ ਕਹਿਣਾ ਵੀ ਕੁਆਲਿਟੀ ਵਾਲੀ ਆ ਬੈਠ ਚ ਨਾ।
ਕੁਆਲਿਟੀ ਦਾ ਯਾਰ ਪੁੱਛ ਨਾ ਤੂੰ, ਲੇਵਾ ਦਿਖਾ ਦੇ ਨੇੜੇ ਤੋਂ ਅੱਗੇ, ਕਾਗਜ਼ ਵਰਗਾ ਜਮਾ।
ਸਹੀ ਗੱਲ ਆ। ਲੈ ਅਸਲ ਵਿੱਚ ਅਗਲਾ ਕਹਿ ਦਿੰਦਾ ਵੀ ਪੰਡ ਲੱਗੀ ਵੀ ਆ ਹਨਾ, ਅਸਲ ਵਿੱਚ ਪੰਡ ਲਾਈ ਵੀ ਆ, ਕਾਗਜ਼ ਵਰਗਾ ਲੇਵਾ ਬਾਈ।
ਹਾਂ ਲੈ ਲੈ ਵੇ ਐ।
ਤੇ ਨਾੜਾਂ ਦੇਖੋ, ਨਹੀਂ ਨਾੜਾਂ ਚੰਗੀਆਂ ਲੇਵੇ ਤੇ ਜੇ ਥਣਾਂ ਦੀ ਗੱਲ ਕਰਾਂ ਨਾ
ਬਾਕੀ ਜਦੋਂ ਤੁਰੀ ਜਾਂਦੀ ਹੋਈ ਉਦੋਂ ਲੇਵਾ ਦਿਖਾਈ।
ਸੰਦੀਪ, ਕਿੰਨਾ ਦੁੱਧ ਹਾਜ਼ਰ ਆ ਬਾਈ ਇਹਦੇ ਥੱਲੇ?
ਦੁੱਧ ਬਾਈ 22 ਕਿਲੋ ਹੋਵੇ, 20 ਹੋਵੇ ਹਨਾ, ਅਗਲਾ 20 ਮੰਨ ਕੇ ਆ ਜਾਵੇ ਯਾਰ, 20 ਤੋਂ ਬਾਹਰ ਹੋ।
ਠੀਕ ਹੈ ਬਾਈ। ਤੇ ਥਣ ਦੇਖੋ ਬਾਈ ਗੁਲਾਬੀ, ਨਾੜਾਂ ਦੇਖੋ, ਮੈਂ ਕਹਿਣਾ ਵੀ ਉਂਗਲ ਵਰਗੀਆਂ ਨਾੜਾਂ ਖੜੀਆਂ ਕਰਮ ਵਾਲੀ ਦੇ ਲੇਵੇ ਤੇ। ਬੱਚਾ ਸੰਦੀਪ ਕੀ ਆ ਗਿਆ ਬਾਈ?
ਬੱਚਾ ਬੱਛਾ ਬਈ, ਇਹਨੂੰ ਸੂਈ ਨੂੰ ਅੱਜ ਪੰਜਵਾਂ ਦਿਨ ਆ।
ਠੀਕ ਹੈ।
ਨਾੜੂਆ ਇਹਦਾ ਰਿਹਾ ਰਾਤ ਹੀ, ਕੱਲ ਤਾਂ ਨਾੜੂਆ ਸੀਗਾ, ਬਾਕੀ ਬੱਚਾ ਹੀ ਦੱਸਦਾ ਬਈ।
ਸਹੀ ਗੱਲ ਆ।
ਹਾਂਜੀ,
ਤੇ ਜਿਹੜਾ ਲੇਵਾ ਲੱਗਿਆ ਵਾ ਨਾ ਬਾਈ, ਮੈਂ ਕਹਿਣਾ ਕਿਆ ਬਾਤ ਹੀ ਆ। ਬਾਕੀ ਜਿਹੜਾ ਥਣ ਲੱਗਿਆ ਵਾ ਉਹ ਵੀ ਬਹੁਤ ਕਮਾਲ ਦਾ, ਬਹੁਤ ਚੰਗਾ ਥਣ ਆ।
ਲੇਵਾ ਦਾ ਯਾਰ ਟੌਪ ਕੁਆਲਿਟੀ ਦਾ। ਬਾਕੀ ਯਾਰ ਠੰਡੀ ਸੀਲ ਇੰਨੀ ਆ।
ਨਾਲੇ ਗੱਲ ਹੋਰ ਆ ਸੰਦੀਪ, ਲੇਵਾ ਟੁੱਟਮਾ ਨਹੀਂ ਹਨਾ, ਇਹ ਲੇਵੇ ਨੇ ਆਈ ਰਹਿਣਾ ਗਾ ਚਾਹੇ 10 ਸੂਏ ਸੂਪੇ।
ਨਾ ਨਾ ਬਈ, ਜਮਾ ਹੀ ਨਹੀਂ, ਚਾਹੇ 10 ਸੂਏ ਰੱਖ ਲੈ ਬੰਦਾ। ਮਗਰ ਨੂੰ ਵੀ ਇੰਨਾ ਚਾਰ ਉਂਗਲਾਂ ਮਗਰ ਨੂੰ ਆ, ਮੂਹਰ ਨੂੰ ਤਾਂ ਜਿਹੜਾ ਹੈਗਾ ਹੀ ਹੈਗਾ, ਤੇ ਖੁੱਚਾਂ ਤੋਂ ਚਾਰ ਉਂਗਲਾਂ ਉੱਤੇ ਆ।
ਸੰਦੀਪ ਇੱਕ ਗੱਲ ਹੋਰ ਆ ਯਾਰ ਬਾਈ, ਜੇ ਸੁਨੱਖਪਣੇ ਦੀ ਗੱਲ ਕਰੀਏ ਨਾ ਵੈੜ ਚ, ਸੋਹਣੀ ਲੱਗਣ ਵਾਲੀ ਚੀਜ਼ ਆ।
ਜਰਸਨਾ ਅੱਖ ਪੁਣਾ ਪੂਰਾ। ਹਾਂ, ਜੇ ਪਲੂਣ ਵੀ ਕਹਿ ਦਿੰਦੇ ਨਾ, ਪਲੂਣ, ਅਗਲਾ ਪਲੂਣ ਵੀ ਮੰਨ ਲੈਂਦਾ।
ਕਿਆ ਬਾਤ, ਸਹੀ ਗੱਲ ਆ।
ਦੂਜਾ ਸੂਆ ਚਾਹੇ 10 ਸੂਏ ਬੰਦਾ ਘਰੇ ਰੱਖ ਲੇ ਬੈੜ, ਇਹ ਜੀ ਚੀਜ਼ ਆ।
ਹੁਣ ਜੇ ਇਹਦੇ ਕੱਦ ਦੀ ਗੱਲ ਕਰੀਏ ਬਾਈ, ਨਾ ਤਾਂ ਬਾਹਲੀ ਵੱਡੀ ਆ ਨਜਾਇਜ਼ ਤੇ ਨਾ ਬਾਹਲੀ ਛੋਟੀ ਹੋਈ ਆ, ਬਹੁਤ ਸੋਹਣਾ ਕੱਦ ਕਾਠ ਹੈਗਾ, ਨਾਰਮਲ ਵਹਿੜਾਂ ਦਾ ਜਿੱਡਾ ਕੱਦ ਹੁੰਦਾ ਕਿ ਨਹੀਂ।
ਹਾਂ, ਹੁਣ ਮਗਰੋਂ ਲੇਵਾ ਦਿਖਾ। ਹਾਂ,
ਬੇਲ ਬੂਲ ਦੇਖੋ ਲੰਮੀ ਲੰਮੀ ਫੁੱਲ, ਲੇਵਾ ਬਹੁਤ ਸੋਹਣਾ ਆ ਗਿਆ ਕਰਮਾਂ।
ਲੇਵਾ ਦਾ ਯਾਰ ਟੌਪ ਆ ਬਾਈ ਯਾਰ ਜਮਾ, ਥਣ ਵਾਲਾ ਚੰਗਾ ਮੇਨ ਗੱਲ।
ਸਹੀ ਗੱਲ। ਤੇ ਸੰਦੀਪ ਚੋਣ ਚਵਾ ਕਿਵੇਂ ਦਾ ਬਾਈ ਇਹਦਾ?
ਚੋਣ ਚਵਾ ਬਾਈ ਆਪਾਂ ਧਾਰਾਂ ਮਾਰ ਕੇ ਦਿਖਾ ਦਿਆਂ, ਮੈਂ ਥਣਾਂ ਦੀ ਗਾਰੰਟੀ ਹੋਊ ਆਪਣੀ।
ਇੱਕ ਗੱਲ ਹੋਰ ਆ, ਰੋਹਬ ਨਾ ਤੁਰਦੀ ਆ ਪੂਰੇ ਨਾਲ।
ਮੈਂ ਕਹਿੰਦਾ ਪੂਰੀ ਮੜਕ ਨਾਲ, ਐ ਨਹੀਂ ਵੀ ਖਿੱਚਣੀ ਪਊ ਜਾਂ ਰੋਕਣੀ ਪਊ।
ਨਾਲੇ ਗੱਲ ਹੋਰ ਆ, ਇਹ ਨਹੀਂ ਹੈਗਾ ਵੀ ਲੱਤਾਂ ਖੜਕਾ ਕੇ ਮਤਲਬ ਕਿ ਖੜਚਾ ਕੇ ਜੇ ਤੁਰਦੀ ਹੈਗੀ ਐ ਨਾ, ਮੈਂ ਕਹਿਣਾ ਵੀ ਸਹੀ ਗੱਲ ਆ ਬਾਈ।
ਨਾ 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 ਨਾ, ਪੂਰੀ ਪੈਰਾਂ ਦੀ ਵੀ ਸ਼ੁੱਧ ਆ ਯਾਰ ਬੈੜ, ਚਾਰੇ ਪਾਸਿਓਂ ਇੱਕ ਨੰਬਰ।
ਸੰਦੀਪ ਹੁਣ ਇਹਦਾ ਬਾਈ ਮੁੱਲ ਵੀ ਦੱਸ ਦੇ ਵੀ ਕੀ ਰਹੂਗਾ ਲੈਣ ਦੇਣੀ।
ਲੈਣ ਦੇਣ ਯਾਰ ਜੇ ਤਾਂ ਹੁੰਦੀ ਕਿਸੇ ਹੋਰ ਕੋਲੇ ਬਾਈ, ਅਗਲਾ ਮੰਨਦਾ 80 85 90 ਵੀ ਮੰਗਦੇ ਹਨਾ, ਮੁੱਲ 75 ਆ, 65,000 ਦੀ ਜੈਸ ਨੋ ਜਮਾ ਜੈਸ ਨੋ ਹੀ ਆ।
ਠੀਕ ਆ। ਟੋਟਲੀ ਚੱਕੋ ਬਾਈ,
ਬੰਦਾ ਛੋੜ ਵੀ ਨਾ ਕਵੇ ਵੀ ਛੋੜ ਵੀ ਮਰਜ਼ੀ ਦੀ ਕਰਾਂਗੇ।
ਚੱਕੋ ਬਾਈ। ਬਾਈ ਕਹਿੰਦਾ ਨਾ ਤਾਂ ਦੇਖੋ ਮੁੱਲ ਕਰੀਏ 70 ਤੇ ਨਾ ਕਰੀਏ 75, ਮੰਗਣ ਨੂੰ ਜਿੰਨਾ ਮਰਜ਼ੀ ਮੰਗ ਲਈਏ, ਪਰ 65,000 ਰੁਪਏ ਚੋਂ ਛੋੜ ਹੋ ਜੂ।
ਹਾਂ ਜੈਸ ਨੋ ਛੋੜ ਹੋਊਗੀ, ਅਗਲੇ ਨੇ ਚੋਣੀ ਆ ਇੱਥੇ ਚਾਰ ਡੰਗ ਤਸੱਲੀ ਕਰ।
ਠੀਕ ਆ, ਠੀਕ ਆ। ਤੇ ਧਾਰਾਂ ਮਾਰੇਗਾ?
ਹਾਂ ਧਾਰਾਂ ਮਾਰ ਦੇ,
ਮਾਰ ਦੋ ਬਾਈ। ਲੈ ਬਾਈ ਸੰਦੀਪ ਠੰਡੀ ਬਹੁਤ ਆ ਯਾਰ ਹਨਾ।
ਬਾਹਲੀ ਨਜਾਇਜ਼ ਬਾਈ, ਬੱਚਾ ਛੱਡਣ ਦੀ ਵੀ ਨੀ ਲੋੜ ਯਾਰ।
ਚੋਣ ਚਵਾ ਦੇਖੋ ਬਾਈ, ਇੱਕ ਨੰਬਰ ਚੋਣ ਚਵਾ, ਮੋਟੀ ਮੋਟੀ ਆ।
ਦਿਖਾ ਦੇ ਧਾਰਾਂ ਬਾਈ ਯਾਰ।
ਲੈ ਮੂਹਰਲਿਆਂ ਦੇ ਸੀ ਆ, ਮਗਰਲੇ ਥਣਾਂ ਦੀ ਆ। ਸੰਦੀਪ ਗੁੱਥੀਆਂ ਪੜਦੀ ਆ ਹਨਾ।
ਮੈਂ ਕਹਿੰਦਾ ਯਾਰ ਗੁੱਥੀਆਂ ਪੱਟੂ ਯਾਰ, ਬਾਲਟੀ 'ਚ ਗਲੀ ਕਰ ਦੂ, ਇਹੋ ਜੀ ਧਾਰ ਆ, ਕੋਈ ਭੂਰ ਨਹੀਂ ਛੱਟਾ ਨਹੀਂ।
ਸਹੀ ਗੱਲ ਆ ਬਾਈ, ਕਿਆ ਬਾਤ ਆ ਯਾਰ, ਚੋਣ ਚਵਾ ਦੇ।
ਬਾਕੀ ਦਿਖਾ ਦੇ, ਬਾਕੀ ਅਗਲਾ ਯਾਰ ਦੁੱਧ ਮੰਨ ਲੈ ਬਾਈ, ਚਾਹੇ ਮੰਨ ਲੈ ਬੌਲਾ, ਪੰਜਵਾਂ ਦਿਨ ਆ ਸੂਈ ਨੂੰ
ਮੰਨ ਕੇ ਚੱਲੋ ਜੇ ਕੋਈ ਵੀਰ ਦੋ ਟਾਈਮ ਆਪਦੀ ਤਸੱਲੀ ਕਰਨੀ ਚਾਹੁੰਦਾ।
ਬਾਈ ਕਰ ਲੈ, ਆਪਾਂ ਤਾਂ ਪਹਿਲਾਂ ਕਿਹਾ ਚਾਹੇ ਚਾਰ ਡੰਗ ਕਰੇ।
ਠੀਕ ਆ,
ਹਾਂ ਬਾਕੀ ਯਾਰ ਤੂੰ ਲੇਵਾ ਦਿਖਾ ਦੇ ਮੇਨ ਗੱਲ ਆ ਜਿਹੜੀ।
ਸਹੀ ਗੱਲ ਐ, ਫਿਕਸ ਹਵਾਨੇ ਚ ਆ ਗਈ। ਤੇ ਅੱਗੇ ਸੰਦੀਪ 2 ਨੰਬਰ ਤੇ HF ਦਾ ਨਗੀਨਾ ਆ ਗਿਆ।
HF ਦਾ ਬਾਈ ਵੱਡੀ ਦਿਖਾ ਦੇ ਪਹਿਲਾਂ, ਕੰਧ ਦੇ ਨਾਲ ਖੜੀ ਆ,
ਵੱਡੀ ਤਾਂ ਦੇਖ ਸਕਦੇ ਹੋ ਬਾਈ, ਕੰਧ ਕਿੰਨੇ ਫੁੱਟ ਦੀ ਕੰਧ ਹੈ?
ਕੰਧ ਹੋਊ ਯਾਰ 6 ਦੇ ਨੇੜੇ, 6 ਦੇ ਨੇੜੇ ਹੀ ਹੋਊ।
6 ਦੇ ਨੇੜੇ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ। ਚੱਲ ਤੁਸੀਂ ਨਾ ਵਾਲਾ 5 ਫੁੱਟ 5-4 ਇੰਚ ਪੱਕੀ ਆ ਨਾ।
ਹਾਂ ਇੰਨੀ ਹੈਗੀ ਆ। ਬੈੜ ਦਾ ਕੱਦ ਬਹੁਤ ਆ ਯਾਰ, ਰੰਗ ਉਹ।
ਰੰਗ ਰੂਪ ਵਾਲਾ ਕਮਾਲ ਆ ਗਿਆ।
ਬਾਕੀ ਮੇਨ ਗੱਲ ਬੱਚੀ ਇਹ ਤਾਂ ਬਾਈ ਰਾਤ ਹੀ ਸੂਈ ਆ, ਇਹਦੀ ਜੇਰ ਸੱਚ ਉੱਥੇ ਢਕੀ ਪਈ ਆ, ਜੇਰ ਚੱਕ ਲਈ ਬਈ, ਇਹਦੀ ਨੇੜੇ ਦਿਖਾ ਦਿਆਂਗੇ।
ਕਦੋਂ ਸੂਈ ਆ ਸੰਦੀਪ ਇਹ? ਰਾਤ ਸੂਈ। ਤੇ ਬੱਚਾ ਵੱਸੀ ਆ?
ਉਦੋਂ ਦਾ ਹੀ ਜੇਰ ਲਿਆਉਂਦਾ। ਬੱਚਾ ਬੱਚੀ ਆ ਬਈ ਯਾਰ, ਬੱਚੀ ਮੈਂ ਕਹਿੰਦਾ ਬਾਹਲੀ ਵੱਡੀ ਵਾਲੀ ਆ ਬੱਚੀ, ਮੇਨ ਗੱਲ ਜਿਹੜੇ ਹਿਸਾਬ ਨਾਲ ਰਾਤ ਦੀ ਸੂਈ ਆ ਹਨਾ।
ਵੱਸੀ ਮੈਂ ਕਹਣਾ ਗੱਲਾਂ ਕਰਾਉਂਦੀ ਆ ਨਾ।
ਉੱਠ ਦੇਖ ਵੱਡੀ ਦਿਖਾ ਕਿੱਡੀ ਆ ਬੱਚੀ, ਲੈ ਬੇਲ ਬੂਲ ਮਾਂ ਨਾਲੋਂ ਵੀ ਵੱਡਾ ਕੱਦ ਕਾਠ ਕਰਨਾ।
ਮੈਂ ਕਹਣਾ ਕਿਆ ਬਾਤ ਆ, ਲੰਮੀ ਲੰਮੀ ਦੇਖੋ ਵੱਸੀ।
ਇੱਕ ਮੇਨ ਗੱਲ ਚੌੜੀ ਦਿਖਾ ਦੇ ਮਗਰੋਂ, ਨਹੀਂ ਕਹਿ ਰਹੀਆਂ ਜਿਹੀਆਂ ਹੁੰਦੀਆਂ, ਚੌੜੀ ਚੂੜੀ ਦਿਖਾ ਦੇ।
ਲੈ ਲਿੱਸੜ ਜੀ ਨਹੀਂ ਹੈ ਨਾ, ਬਾਲੀ ਭਰੀ ਹੋਈ ਵੱਸੀ ਆ।
ਨਾ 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 ਬਾਈ ਯਾਰ, ਹਜੇ ਤਾਂ ਦੁੱਧ ਪਿਆਣਾ, ਜਦੋਂ ਬੱਖੀਆਂ ਭਰ ਗਈ ਉਦੋਂ ਦੇਖੀ।
ਸੰਦੀਪ ਕਿੰਨਾ ਕੁ ਬੋਲਾ ਕੱਢਿਆ ਬਾਈ?
ਬੌਲਾ ਬਾਈ ਇਹਦਾ ਵੀਡੀਓ ਹੈਗੀ ਆਪਣੇ ਕੋਲੇ ਬਣੀ ਵੀ, 5 ਕਿਲੋ ਤੋਂ ਉੱਤੇ 6 ਕਿਲੋ ਵਾਂਗੂ ਬੌਲਾ ਕੱਢਿਆ ਵਾ, ਹੁਣ ਬੈੱਡ ਤੋਂ ਬੈਠਿਆ ਨਹੀਂ ਜਾਂਦਾ।
ਤੇ ਕਿੰਨਾ ਕੁ ਦੁੱਧ ਦਿੱਤਾ ਵਾ ਇਹਦਾ
ਇਹਦਾ ਪਲੂਨ ਦਾ ਕੱਢਿਆ ਵਾ 22-23 ਕਿਲੋ।
ਐਤਕੀ ਫਿਰ?
ਐਤਕੀ ਅਗਲੇ ਦੀ ਸੇਵਾ ਬਾਈ, ਅਗਲੇ ਦੀ ਜਿੰਨਾ ਮੰਨ ਕੇ ਲੈ ਜਾਊਗਾ। ਬਾਕੀ ਲੇਵੇ ਦੀ ਫਿਟਿੰਗ ਦਿਖਾ ਦੇ
ਲੇਵਾ ਦਾ ਬਾਈ ਬਾ ਕਮਾਲ ਆ ਗਿਆ।
ਮੇਨ ਗੱਲ ਥਣ ਦਿਖਾ ਦੇ।
ਥਣ ਦੇਖੋ ਬਾਈ, ਗਲਾਸਾਂ ਵਰਗੇ ਥਣ ਪਏ ਆ ਹਨਾ।
ਹਾਂ, ਗਲਾਸਾਂ ਵਰਗੇ, ਥੋੜੀ ਜਿਹੀ ਡਰਦੀ ਆ, ਨਹੀਂ ਸੀਲ ਠੰਡੀ ਤਾਂ ਯਾਰ ਪੁੱਛ ਨਾ।
ਸਹੀ ਗੱਲ ਹੈ ਬਾਈ, ਠੰਡੀ ਠੰਡੀ ਫੁੱਲ ਆ, ਕਰਮਾਂ ਵਾਲੀ ਡਰਦੀ ਆ, ਹੋ ਜਾਂਦਾ ਥੋੜਾ ਜਿਹਾ ਪਸ਼ੂ ਨੂੰ ਨਾ ਡਰ ਮੰਨਦਾ ਹੁੰਦਾ।
ਹਾਂ, ਥਣ ਦਿਖਾ ਦੇ, ਵੀਡੀਓ ਦਾ ਕੈਮਰੇ ਤੋਂ ਜਗਦੀ ਆ, ਦਿਖਾ ਦੇ ਮਗਰ ਦੀ ਲੈ।
ਲੈ ਲੱਤ ਨਹੀਂ ਚੱਕਦੀ, ਐ ਖੜੀ ਆ ਨਾ ਇਕੱਠੀ ਹੋਈ ਕਰਮ ਵਾਲੀ ਡਰ ਚ।
ਠੰਡੀ ਸੀਲ ਤਾਂ ਫੁੱਲ ਆ ਯਾਰ। ਨਾ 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 ਨਾ, ਕੋਈ ਚੱਕਰ ਹੀ ਨਹੀਂ। ਬਾਕੀ ਆਪਾਂ ਧਾਰਾਂ ਮਾਰ ਕੇ ਦਿਖਾ ਦਿਆਂਗੇ, ਬੱਚਾ ਛੱਡ ਲਾਂਗੇ, ਬੜੀ ਗੱਲ ਆ ਜੇ ਕਰਨ ਲੱਗੀ।
ਕਿਆ ਬਾਤ। ਸਹੀ ਗੱਲ ਆ ਬਾਈ। ਬਾਕੀ ਲੈ ਥਣ ਦੇਖੋ, ਗੁਲਾਬੀ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਜੇਰ ਬਾਈ ਆ ਪਈ ਆ ਕੰਪਲੀਟ ਓਕੇ ਆ ਬਾਈ।
ਕੁਛ ਯਾਰ ਤਾਜੀ ਸੂਈ ਆ ਨਾ,
ਲੈ ਕੇ ਰੱਖ ਦੂ ਪਾਸੇ ਨੂੰ ਚੱਕ।
ਕੋਈ ਐ ਨਾ ਮੰਨੇ ਵੀ ਭਾਲਾ, ਸਾਰਾ ਲੇਵਾ ਹੀ ਆ ਬਾਈ, ਦੁੱਧ ਨਾਲ ਭਰਿਆ ਵਾ, ਭਾਲ ਭੁਲ ਕੋਈ ਨਹੀਂ,
ਮਤਲਬ ਗੱਲ ਇਹ ਆ ਵੀ ਬਾਈ ਇਹ ਟਾਈਟਲੇ ਵਿੱਚ ਆ ਗਈ, ਫਿਕਸ ਦਾ ਹਵਾਨਾ ਆ ਗਿਆ।
ਜਮਾ ਫਿਕਸ ਹਵਾਨਾ ਬਾਈ ਯਾਰ।
ਬਾਕੀ ਜਿਉਂ ਜਿਉਂ ਬਾਈ ਪਸ਼ੂ ਨੇ ਦੁੱਧ ਤੇ ਜਾਣਾ ਹੁੰਦਾ ਗਾ ਨਾ, ਨਿਖਰਦਾ ਹੀ ਆ।
ਹਾਂ, ਨਿਖਰਨਾ ਹੀ ਆ ਇਹ ਤਾਂ ਸਹੀ ਯਾਰ, 20 22 ਦਿਨਾਂ ਤੇ ਜਾ ਕੇ ਪਸ਼ੂ ਨੇ ਨਿਖਰਨਾ ਹੁੰਦਾ।
ਸਹੀ ਗੱਲ ਆ ਬਾਈ। ਬਾਕੀ ਹੁਣ ਕੱਦ ਆਪਾਂ ਤੁਹਾਨੂੰ ਦੱਸ ਹੀ ਦਿੱਤਾ, ਕੰਧ ਨਾਲ ਖੜੀ ਚੈੱਕ ਕਰਵਾਤੀ, ਕੱਦ ਇਹਦਾ ਆ ਗਿਆ ਬਹੁਤ ਸੋਹਣਾ।
ਫੁੱਲ ਕੱਦ ਆ ਯਾਰ,
ਬਾਕੀ ਪ੍ਰਿੰਟ ਬਹੁਤ ਚੰਗਾ ਆ ਗਿਆ। ਸੁਨੱਖਪਣੇ ਦੀ ਗੱਲ ਕਰੀਏ ਵੈੜ ਤੇ ਨਾ ਫੁੱਲ ਆ।
ਮੇਨ ਗੱਲ ਬੱਚੀ ਹੈਗੀ ਮਗਰ।
ਹਾਂ, ਐ ਮੰਨ ਲਓ ਵੀ ਤੁਹਾਨੂੰ ਤਿੰਨ ਚੀਜ਼ਾਂ ਮਿਲ ਜਾਣਗੀਆਂ ਬਾਈ। ਪਹਿਲੇ ਨੰਬਰ ਤੇ ਇੱਕ ਤਾਂ ਹੋ ਗਈ ਵੈੜ, ਤੇ ਦੂਜਾ ਹੋ ਗਿਆ ਦੁੱਧ, ਤੀਜੀ ਹੋ ਗਈ ਵੱਛੀ, ਕਿ ਨਹੀਂ ਸੰਦੀਪ ਬਾਈ?
ਹਾਂ ਹਾਂ, ਸਹੀ ਗੱਲ ਹੈ,
ਬਾਕੀ ਫੇਸ ਦੇਖੋ, ਬਰੀਡ ਦੇਖੋ ਵੈੜ ਦੀ, ਇਹ ਨਹੀਂ ਹੈਗਾ ਵੀ ਇੱਕ ਸੂਆ ਚੋਲੀ ਤੇ ਦੂਜੇ ਸੂਏ ਨੂੰ ਫਿੱਕੀ ਪੈ ਜਾਣਾ ਨੇ।
ਬਾਹਲੀ ਯਾਰ ਚੰਗੇ ਨਹੀਂ ਆਏ ਬਈ, ਬਹਿ ਜੂਗੀ। ਮੇਨ ਗੱਲ ਯਾਰ ਰਾਤ ਸੂਈ ਆ ਬਈ, ਟੁੱਟੀ ਨਹੀਂ ਭੋਰਾ ਵੀ ਲੈ, ਦੁੱਧ ਤੇ ਬਹੁਤ ਛੇਤੀ ਆਊ।
ਸਹੀ ਗੱਲ ਆ, ਪੁੜਾ ਵੀ ਨਹੀਂ, ਪੁੜਾ ਵੀ ਨਹੀਂ ਕੋਈ ਨਵਿਆਂ ਹਨਾ।
ਨਾ ਨਾ ਨਾ, ਭੋਰਾ ਵੀ ਨਹੀਂ।
ਸਹੀ ਗੱਲ ਆ ਬਾਈ।
ਆ ਜਲੇ ਜੱਪੇ ਦਿਖਾ ਦੇ, ਆਪਾਂ ਤਾਂ ਹੀ ਨਹੀਂ ਨਮਾਈ ਬਈ, ਅਗਲਾ ਯਕੀਨ ਨਹੀਂ ਕਰਦਾ।
ਤੇ ਮੁੱਲ ਦੱਸ ਸੰਦੀਪ ਇਹਦਾ ਫਿਰ ਅੱਜ।
ਮੁੱਲ ਯਾਰ ਜੇ ਤਾਂ ਲੋਕਾਂ ਕੋਲੇ ਹੁੰਦੀ ਬਈ 1.10 ਮੁੱਲ ਹੁੰਦਾ। ਤੂੰ ਵੀ ਰੋਜ਼ ਵੀਡੀਓ ਬਣਾਉਣਾ ਹਨਾ, 80,000 ਚੋਂ ਮਾਨਤਾਨ ਕਰ ਟੋਟਲੀ।
ਟੋਟਲੀ ਚੱਕੋ ਬਾਈ, 80,000 ਚੋਂ ਮਾਨਤਾਨ ਕਰ ਦਿਆਂਗੇ। ਮਾਰ ਦੋ ਧਾਰਾਂ ਬਾਈ ਇਹਦੀਆਂ ਵੀ।
ਧਾਰਾਂ ਮਾਰ ਦੇ,
ਸੰਦੀਪ ਠੰਡੀ ਬਹੁਤ ਆ ਯਾਰ ਹਨਾ।
ਬਾਹਲੀ ਨਜਾਇਜ਼ ਦਾ ਦਿਖਾ ਦੇ ਬਈ, ਜਮਾ ਪੀਲਾ ਬੋਲਾ ਖੱਟਾ ਲੈ, ਅਗਲਾ ਯਕੀਨ ਨਹੀਂ ਮੰਨਦਾ ਹੁੰਦਾ।
ਸਹੀ ਗੱਲ ਆ ਬਾਈ, ਨਿਰਾ ਗਾੜਾ ਬੋਲਾ ਗਾ,
ਮਗਰ ਲੈ ਥਣਾ
ਕਰਮਾਂ ਵਾਲੀ ਡਰਦੀ ਆ ਬਾਈ, ਹੋਰ ਕੋਈ ਦਿੱਕਤ ਨਹੀਂ ਗੀ। ਲੈ ਚੋਣ ਚਵਾ ਦੇਖੋ, ਇੱਕ ਨੰਬਰ ਆ ਗਿਆ।
ਆਪਾਂ ਤਾਂ ਬਈ ਬੱਚਾ ਵੀ ਨਹੀਂ ਛੱਡਿਆ ਅਗਲੇ ਦੇ ਸਾਹਮਣੇ, ਰਾਤ ਦੀ ਸੂਈ ਨਹੀਂ ਅਗਲਾ ਬੱਚਾ ਛਡਾਉਂਦਾ, ਦੇਖ ਲੈ। ਮੈਂ ਤਾਂ ਜੋ ਬੱਚਾ ਛੱਡਤਾ ਉਦੋਂ ਥਣ ਦੇਖੀ ਕਹੇ ਜਾ ਕੱਢਦੀ।
ਸਹੀ ਗੱਲ ਆ ਬਾਈ, ਕਿਆ ਬਾਤ ਆ ਬਾਈ, ਬਿਨਾਂ ਪਸਮਾ ਤੋਂ ਧਾਰਾਂ ਮਾਰੀਆਂ, ਬਿਨਾਂ ਬੱਚਾ ਛੱਡੇ ਤੋਂ।
ਹਾਂ, ਮੇਨ ਗੱਲ ਫਿਟਿੰਗ ਉਹਦੀ ਵੀ ਬਹੁਤ ਆ, ਤੇ ਪਰ ਜਿਹੜੀ ਇਹਦੀ ਫਿਟਿੰਗ ਆ ਉਹ ਇਹਦੇ ਕੋਈ ਆ ਬਈ।
ਸਹੀ ਗੱਲ ਆ ਬਾਈ, ਕਿਆ ਬਾਤ।
ਦਿਖਾ ਦੇ ਲੈ ਫਿਟਿੰਗ ਲੈਵੇ।
ਸੰਦੀਪ ਅੱਗੇ ਬਾਈ 3 ਨੰਬਰ ਤੇ।
ਇਹ ਬਈ ਆ ਗਈ ਅਫਸਰ ਵੈੜ।
ਕਿੰਨੀ ਉਮਰ ਦੀ ਆ ਗਈ?
ਉਮਰ ਦਾ ਬਈ ਇਹਦੀ 8 ਮਹੀਨੇ ਹੋਵੇ 9 ਹੋਵੇ, ਬਾਕੀ ਕੱਦ ਦਿਖਾ ਦੇ, ਮੈਂ ਬਰੋਬਰ ਖੜਾ। ਬੰਦ ਦੇ ਕਾਬਲ ਆ, ਥੋੜੀ ਜਿਹੀ ਫਿੱਕੀ ਆ, ਡਰਦੀ ਆ ਇਹ ਵੀ ਕੈਮਰਾ।
ਝੋਲੀ ਬੜੀ ਚੰਗੀ ਆ ਸੰਦੀਪ।
ਝੋਲ ਤਾਂ ਬਾਹਲੀ ਚੰਗੀ, ਅਗਲਾ ਯਾਰ ਆਪਣੀ ਗਾਰੰਟੀ ਹੋਊ ਫੋਟ ਛਾਂਗ ਦੀ।
ਠੀਕ ਆ, ਤੇ ਕੱਦ ਬਹੁਤ ਆ ਹਨਾ।
ਹਾਂ, ਕੱਦ ਬਹੁਤ ਆ, ਬਣਨ ਦੇ ਕਾਬਲ ਆ, ਅਗਲਾ ਮਹੀਨਾ ਸਾਂਭ ਲੈ ਥੋੜੀ ਜੀ।
ਤੇ ਮਦਰ ਦਾ ਰਿਕਾਰਡ ਪਤਾ ਇਹਦਾ?
ਮਦਰ ਦਾ ਰਿਕਾਰਡ ਬਈ 18-19 ਕਿੱਲੋ।
ਠੀਕ ਆ।
ਹਾਂ,
ਤੇ ਸੰਦੀਪ ਖੋਲ ਦੇ ਇਹਨੂੰ, ਤੋੜ ਦੇ। ਮੁੱਲ ਇਹਦਾ ਬਾਈ ਕੀ ਰਹੂਗਾ ਲੈਣ ਦਾ?
ਮੁੱਲ ਯਾਰ ਲੋਕਾਂ ਵਾਂਗੂ ਨੀ ਐਵੇਂ 25 ਕਰੀ ਜਾਈਏ 30 ਕਰੀ ਜਾਈਏ ਹਨਾ, 17,000 ਦੀ ਬੱਚੀ ਦੇ ਦੇ।
ਟੋਟਲੀ।
ਹਾਂ ਦੇਖ ਤੂੰ ਮੜਕ ਦੇਖ ਬੱਚੀ ਚ, ਐ ਨੀ ਵੀ ਥੋੜੀ ਜਿਹੀ ਫਿੱਕੀ ਆ ਖਿੱਚ ਕੇ ਤੋਰਨੀ ਪਊ, ਐ ਜਾਊ ਘੋੜੀ ਵਾਂਗੂ।
ਸਹੀ ਗੱਲ ਆ। ਪੂਰੀ ਪਲੀ ਵੀ ਆ।
ਭਲੇ ਸਾਂਭਣ ਬਸ ਸਾਂਭ ਲੈ ਅਗਲਾ ਯਾਰ, ਮਹੀਨਾ ਟੀਕਾ ਭਰਾ ਲੈ ਜਾ ਕੇ, ਇੱਕ ਮਹੀਨਾ ਸਾਂਭ ਕੇ।
ਸਹੀ ਗੱਲ ਆ।
ਨਾਲੇ ਕੱਦ ਕਰ ਜੂ, ਨਾਲੇ ਥੋੜੀ ਜੀ ਰਾਜੀ ਹੋ ਜੂ।
ਸਹੀ ਗੱਲ ਆ।
ਬਾਕੀ ਬੰਨ ਦੇ ਕਾਬਲ ਤਾਂ ਹੁਣ ਵੀ ਆ। ਹਾਂ।
ਕਿਆ ਬਾਤ ਆ ਬਾਈ।
ਹਜੇ ਤਾਂ ਕੋਈ ਤਾਰ ਨਹੀਂ ਦਿੱਤੀ, ਕੁਛ ਨਹੀਂਗਾ।
ਐ ਲਾ ਲਓ ਵੀ ਘੋੜੀ ਵਰਗਾ ਸਰੀਰ ਆ ਕਿ ਫਿੱਟ ਸਰੀਰ ਚ ਆ ਗਈ ਬਾਈ।
ਜਮਾ ਜਮਾ ਬਈ ਯਾਰ।
ਤੇ ਜੇ ਕਿਸੇ ਵੀ ਵੀਰ ਨੂੰ ਨਾ ਬਾਈ ਤਿੰਨਾਂ ਨਗਾਂ ਚੋਂ ਕੋਈ ਵੀ ਨਗ ਆਵੇ ਪਸੰਦ, ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਜੀ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।